ਪੰਜਾਬ BJP ਪ੍ਰਧਾਨ Sunil Jakhar ਨੇ ਹਾਰ ਦੀ ਜ਼ਿੰਮੇਵਾਰੀ ਲਈ ਹੈ। ਉਹਨਾਂ ਕਿਹਾ ਕਿ ਉਹ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਪਾਰਟੀ ਦਾ ਸੰਦੇਸ਼ ਲੋਕਾਂ ਤੱਕ ਨਹੀਂ ਪਹੁੰਚਾ ਸਕੇ। ਦਰਅਸਲ ਪੰਜਾਬ ਦੇ ਵਿੱਚ BJP ਇੱਕ ਵੀ ਸੀਟ ਜਿੱਤਣ ਦੇ ਵਿੱਚ ਨਾਕਾਮ ਰਹੀ ਹੈ। ਪੰਜਾਬ ਵਿੱਚ BJP ਸੂਬੇ ਦੀਆਂ 13 ਦੀਆਂ 13 ਸੀਟਾਂ ਤੇ ਇਕੱਲਿਆਂ ਚੋਣ ਲੜ ਰਹੀ ਸੀ।
ਪੇਂਡੂ ਇਲਾਕਿਆਂ ਦੇ ਵਿੱਚ ਜਿੱਥੇ ਇੱਕ ਬਵੰਡਰ ਜਿਹਾ ਖੜਾ ਕੀਤਾ ਗਿਆ ਸੀ, ਉਹਦੇ ਬਾਵਜੂਦ ਉਹਨਾਂ ਨੇ ਜਾ ਕੇ ਨਾ ਸਿਰਫ BJP ਦਾ ਸੁਨੇਹਾ ਲਾਇਆ, ਬਲਕਿ ਇੱਕ ਬਹੁਤ ਹੀ ਪੋਜ਼ਿਟਿਵ ਤਰੀਕੇ ਦੇ ਨਾਲ ਜਿੱਥੇ ਸਾਡੀ 7% ਵੋਟ ਸੀਗੀ 2022 ਦੇ ਇਲੈਕਸ਼ਨਾਂ ਦੇ ਅੰਦਰ, ਉਹ ਅੱਜ ਵੋਟ ਪਰਸੈਂਟ ਵੱਧ ਕੇ 19% ਦੇ ਕਰੀਬਨ ਪਹੁੰਚੀ ਹੋਈ ਹੈ, ਜਿਹਦਾ ਸਾਰੇ ਦਾ ਸਾਰਾ ਸਿਹਰਾ ਮੈਂ BJP ਦੇ ਕਾਰਜਕਰਤਾ ਤੇ BJP ਦੇ ਸਾਡੇ ਪੁਰਾਣੇ ਜਿਹੜੇ ਸੀਨੀਅਰ ਆਗੂ ਹੈ, ਇੱਥੇ ਦੇ ਸਾਡੇ ਸੰਗਠਨ ਮੰਤਰੀ ਹੈ, ਸਾਡੀ ਲੀਡਰਸ਼ਿਪ ਸੈਂਟਰ ਤੋਂ ਜਿਨ੍ਹਾਂ ਨੇ ਆ ਕੇ ਇੱਥੇ ਸਾਰਿਆਂ ਨੂੰ ਸੰਗਠਨ ਨੂੰ ਮਜ਼ਬੂਤ ਕੀਤਾ, ਡਾਇਰੈਕਸ਼ਨਸ ਦਿੱਤੀਆਂ, ਮੈਂ ਸਾਰਿਆਂ ਦਾ ਉਹਨਾਂ ਦਾ ਆਭਾਰੀ ਹਾਂ। ਜਿੱਥੇ ਤਾਈਂ ਅਸਲ ਜਿਹੜਾ ਇਹਦਾ taste of the pudding lies in its eating, ਉਹ ਹੈ ਵੀ ਸਾਨੂੰ ਸੀਟਾਂ ਕਿੰਨੀਆਂ ਆਈਆਂ। ਉਹਦੀ ਜ਼ਿੰਮੇਵਾਰੀ ਮੈਂ ਐਜ਼ ਅ BJP ਦੇ ਪ੍ਰਧਾਨ ਮੇਰੀ ਆਪਣੀ ਸਮਝਦਾ that I have not been able to translate that strength, that increase in vote percentage into seats. ਮੈਂ ਇਸ ਕਰਕੇ ਆਪਣੀ ਜ਼ਿੰਮੇਵਾਰੀ ਸਮਝਦਾ ਕਿ ਮੇਰਾ ਫਰਜ਼ ਬਣਦਾ ਸੀਗਾ, ਜਿਹੜਾ ਇੱਕ ਭ੍ਰਾਂਤੀ ਫੈਲਾਈ ਗਈ ਪੰਜਾਬ ਦੇ ਅੰਦਰ, ਉਸ ਭ੍ਰਾਂਤੀ ਨੂੰ ਮੈਂ ਤੋੜ ਨਹੀਂ ਸਕਿਆ ਕਿ BJP ਜਿਹੜੀ ਹੈ ਕਿਸਾਨਾਂ ਦੇ ਖਿਲਾਫ ਹੈ, ਜਿਹੜੀ ਹੈ ਪੰਜਾਬੀਆਂ ਦੇ ਖਿਲਾਫ ਹੈ। ਜਿਹੜੀ ਭ੍ਰਾਂਤੀ ਪੁਰਾਣੇ ਸਾਡੇ ਲੋਕਾਂ ਨੇ ਇੱਥੇ ਫੈਲਾ ਰੱਖੀ ਸੀ ਪੰਜਾਬ ਦੇ ਅੰਦਰ, ਅਸੀਂ ਬਹੁਤ ਕੋਸ਼ਿਸ਼ ਕੀਤੀ, ਅਸੀਂ ਉਹ ਸਾਰੀ ਗੱਲਾਂ ਜੋ ਕਿਸਾਨਾਂ ਵਾਸਤੇ BJP ਨੇ ਕੀਤਾ ਹੈ ਲੋਕਾਂ ਤਾਈਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਵੀ ਕਰੀਬਨ 15 ਲੱਖ ਕਿਸਾਨ ਜਿਹੜੇ 6000 ਰੁਪਏ ਸਾਲਾਨਾ ਤੋਂ ਵਾਂਝੇ ਕੀਤੇ ਗਏ ਹੈ, ਸਾਰੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ, MSP ਦੀ ਗੱਲ ਕੀਤੀ ਗਈ, ਪਰੰਤੂ ਕਿਤੇ ਨਾ ਕਿਤੇ ਮੇਰੇ ਉਹਦੇ ਵਿੱਚ ਕਮਜ਼ੋਰੀ ਦੇ ਚੱਲਦੇ ਹੋਏ ਉਹ ਮੈਸੇਜ ਸਾਰੇ ਥਾਂ ਅਸੀਂ ਪਹੁੰਚਾ ਨਹੀਂ ਸਕੇ।